ਹੈਰਾਨਕੁਨ ਨਵਾਂ ਜਿਹੜਾ ਦਾਅਵਾ ਸਾਹਮਣੇ ਆਇਆ, ਇੱਕ Punjabi ਮੁੰਡੇ ਵੱਲੋਂ ਹੀ ਕੀਤਾ ਗਿਆ। Times of India the report ਦੇ ਵਿੱਚ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਹੈ ਕਿ ਕਈ ਕਈ ਵਾਰ ਯਤਨ ਕਰਨ ਤੋਂ ਬਾਅਦ ਵੀ ਅਸਫਲ ਹੋ ਜਾਂਦੇ ਨੇ ਕਿ ਇੱਕ ਵਾਰ ਸੱਤਰ ਹਜ਼ਾਰ ਬਹੱਤਰ ਹਜ਼ਾਰ ਡਾਲਰ ਲਾਉਣ ਤੋਂ ਬਾਅਦ, ਹੁਣ ਤੁਸੀਂ ਜੇ ਇਹਨੂੰ ਆਪਾਂ ਰੁਪਈਆਂ 'ਚ ਕਨਵਰਟ ਕਰਾਂਗੇ ਤਾਂ ਕਿੱਥੇ ਜਾਂਦੀ ਹੈ ਰਕਮ, ਫੇਰ ਵੀ ਟਲਦੇ ਨਹੀਂ ਹੈਗੇ, ਮੁੜਦੇ ਨਹੀਂ ਹੈ।
ਜੀ।
ਤੇ ਹੁਣ ਸੱਤਰ ਤੋਂ ਅੱਸੀ ਮੁੰਡਿਆਂ ਦੇ ਅੜਿੱਕੇ ਆਉਣ ਦੀ ਰਿਪੋਰਟ ਹੈ ਜਿਹੜੀ ਅਮਰੀਕਾ ਦੇ ਬਾਰਡਰ ਤੇ। ਇਹ ਹਾਲਾਂਕਿ ਤਸਵੀਰਾਂ ਭਾਵੇਂ ਸੰਕੇਤਕ ਨੇ, ਪਰ ਇਹ ਉਹੀ ਹਾਲਾਤ ਬਿਆਨ ਕਰਦੀਆਂ ਨੇ, ਉਹੀ ਚੀਜ਼ ਬਿਆਨ ਕਰਦੀਆਂ ਨੇ ਜੋ ਹੈਗੇ ਨੇ, ਅਸਲੀਅਤ ਹੈ ਜੋ ਅਮਰੀਕਾ ਮੈਕਸੀਕੋ ਦੇ ਬਾਰਡਰ ਤੇ ਜੋ ਹਾਲਾਤ ਨੇ।
ਜੀ
ਵੱਖ-ਵੱਖ ਮੁਲਕਾਂ ਤੋਂ ਆ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਆ ਪੰਜਾਬੀਆਂ ਦਾ ਇੱਕ ਸਮਾਂ ਤੇ ਕਿ ਬਸ ਪਾਰ ਕਰਨਾ ਬਾਰਡਰ ਕਿਸ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਤਰ੍ਹਾਂ ਨਾਲ, ਕਿਸੇ ਵੀ ਹਾਲਾਤ ਦੇ ਵਿੱਚ, ਚਾਹੇ ਅੰਤਾਂ ਦੀ ਗਰਮੀ ਪੈਂਦੀ ਹੋਵੇ, ਚਾਹੇ ਅੰਤਾਂ ਦੀ ਸਰਦੀ ਪੈਂਦੀ ਹੋਵੇ, ਤੇ ਅਸੀਂ ਬਸ ਅਮਰੀਕਾ ਦੇ ਵਿੱਚ ਦਾਖਲ ਹੋ ਜਾਣਾ। ਤੇ ਹੁਣ ਜਿਹੜੀ ਸਟੋਰੀ ਹੈ ਨਵੀਂ ਹੈਰਾਨਕੁਨ ਹੈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਡੰਕੀ ਹੈ ਜਾਂ ਡੋਂਕੀ ਹੈ, ਇਹਦੇ ਤੇ ਬੰਦਸ਼ਾਂ ਕਾਫੀ ਲੱਗ ਚੁੱਕੀਆਂ ਨੇ।
ਜੀ
ਫਰਾਂਸ ਦੇ ਵਿੱਚ ਜਹਾਜ਼ ਰੋਕਿਆ ਗਿਆ ਸੀ, ਜਰਮਨੀ ਦੇ ਵਿੱਚ ਜਹਾਜ਼ ਰੋਕਿਆ ਗਿਆ ਸੀ, ਤੇ ਉਹ ਹੁਣ ਉਹ ਤੇਲ ਪਤਾ ਨਹੀਂ ਉਹਨਾਂ ਕੋਲੇ ਜਹਾਜ਼ ਦੇ ਵਿੱਚ ਉਹਨਾਂ ਹੁੰਦਾ ਨਹੀਂ ਕਿ ਇੱਕ ਵਾਰ ਦੇ ਵਿੱਚ ਉਹਨਾਂ ਤੇਲ ਪੁੱਗਦਾ ਨਹੀਂ ਹੈ, ਤੇ ਉਹਨਾਂ ਨੂੰ ਦੁਬਾਰਾ ਰੀਫਿਊਲਿੰਗ ਕਰਵਾਉਣੀ ਪੈਂਦੀ ਹੈ ਸ਼ਾਇਦ, ਤੇ ਇਸ ਕਰਕੇ ਉਹ ਯੂਰਪ ਯੂਰਪੀਅਨ ਕੰਟਰੀਜ਼ ਦੇ ਵਿੱਚ ਉਤਰਨਾ ਪੈਂਦਾ ਸੀ। ਪਰ ਹੁਣ ਜਿਹੜਾ ਨਵਾਂ ਰਾਹ ਅਖਤਿਆਰ ਕੀਤਾ, ਇੱਥੇ ਆਪਾਂ ਕੋਟ ਕਰ ਦਈਏ ਜੋ ਉਹਨਾਂ ਨੇ ਕੀਤਾ, ਗੁਰਪ੍ਰੀਤ ਸਿੰਘ ਜਿਸ ਦੇ ਵਿਰੁੱਧ ਇੰਡੀਆ ਦੇ ਵਿੱਚ ਕਈ ਮਾਮਲੇ ਦਰਜ ਹੋ ਚੁੱਕੇ ਨੇ।
ਜੀ,
ਇਹ ਕਹਿ ਸਕਦੇ ਹਾਂ ਕਿ ਇਸ ਜਾਅਲੀ ਤਰੀਕੇ ਦੇ ਨਾਲ ਵਿਦੇਸ਼ ਜਾਣ ਜਾਂ ਇਮੀਗ੍ਰੇਸ਼ਨ ਨਾਲ ਸੰਬੰਧਿਤ, ਤੇ ਉਸ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਹੁਣ ਅਫਰੀਕੀ ਮੁਲਕਾਂ ਤੋਂ ਜਹਾਜ਼ ਚੜ੍ਹਦੇ ਨੇ, ਮਤਲਬ ਚਾਰਟਰਡ ਫਲਾਈਟਸ ਨੇ ਜਿਹੜੀਆਂ ਉਹ ਅਫਰੀਕੀ ਮੁਲਕਾਂ ਤੋਂ ਉਡਾਨ ਭਰਨ ਲੱਗ ਗਈਆਂ, ਕਿਉਂਕਿ ਯੂਰਪ ਇੱਥੋਂ ਜਿਹੜਾ ਜਹਾਜ਼ ਤੁਰਦਾ ਸੀ, ਮੰਨ ਲਿਆ ਜਾਵੇ ਬੰਬੇ ਤੋਂ ਕੋਈ ਜਹਾਜ਼ ਗਿਆ ਤਾਂ ਉਹਨੇ ਯੂਰਪ ਦੇ ਵਿੱਚ ਰੀਫਿਊਲਿੰਗ ਕਰਵਾਈ ਜਾਂ ਰੁਕਿਆ ਜਾਂ ਕੁਝ ਵੀ ਕੀਤਾ, ਤਾਂ ਉੱਥੇ ਇਮੀਗ੍ਰੇਸ਼ਨ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਸੀ।
ਓਕੇ।
ਜਿਵੇਂ ਫਰਾਂਸ ਦਾ ਸਭ ਤੋਂ ਵੱਡਾ ਮਸਲਾ ਸੀ, ਸੱਤਰ ਤੋਂ ਅੱਸੀ ਪਰਸੈਂਟ ਉਹਦੇ ਵਿੱਚ Punjabi ਸੀਗੇ, ਉਹ ਤਾਂ ਜੱਗ ਜ਼ਾਹਰ ਸੀਗਾ ਉਹਦੇ ਵਿੱਚ।
ਜੀ ਜੀ।
ਤੇ ਤਸਵੀਰਾਂ ਜਦੋਂ ਇੱਥੇ ਵਾਪਸ ਡਿਪੋਰਟ ਕੀਤੇ ਗਏ, ਉਤਰੇ, ਤਾਂ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਕਿਵੇਂ ਲੱਖਾਂ ਰੁਪਏ, ਮਤਲਬ ਤਿੰਨ ਸੌ ਜੇ ਆਪਾਂ ਮੁਸਾਫਰ ਮੰਨ ਲਏ ਜਾਣ ਤੇ ਉਹਨਾਂ ਨੇ ਪੰਜਾਹ ਪੰਜਾਹ ਲੱਖ ਰੁਪਏ ਖਰਚ ਕੀਤਾ ਹੋਵੇ, ਤਾਂ ਦੇਖ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੇ ਕਰੋੜ ਰੁਪਏ ਬਣਦੇ ਨੇ, ਕਿੰਨੇ ਕਰੋੜ ਖਰਚ ਕਰਨ ਤੋਂ ਬਾਅਦ ਵੀ ਉਹ ਬਰੰਗ ਚਿੱਠੀ ਵਾਂਗ ਵਾਪਸ ਆ ਗਏ।
ਜੀ। ਬਿਲਕੁਲ ਜੀ।
ਇੱਥੇ ਬੜਾ ਫਿਰ ਉਹਨਾਂ ਦੇ ਮਨ ਨੂੰ ਕਹਿ ਸਕਦੇ ਹਾਂ ਝਟਕਾ ਲੱਗਦਾ। ਉਹਨਾਂ ਦੇ ਹੀ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਵਿਚਾਰੇ ਤਣਾਅ ਦੇ ਵਿੱਚ ਆ ਜਾਂਦੇ ਨੇ, ਡਿਪਰੈਸ਼ਨ 'ਚ ਆ ਜਾਂਦੇ ਨੇ ਕਿ ਆਖਰਕਾਰ ਅਸੀਂ ਲੱਖਾਂ ਰੁਪਏ ਦਾ ਪ੍ਰਬੰਧ ਕਰਕੇ ਦਿੱਤਾ, ਉਹ ਚੀਜ਼ ਵੇਚੀ, ਉਹ ਫਲਾਣੇ ਤੋਂ ਕਰਜ਼ਾ ਲਿਆ, ਬੈਂਕ ਤੋਂ ਕਰਜ਼ਾ ਲਿਆ, ਸ਼ਾਹੂਕਾਰ ਤੋਂ ਕਰਜ਼ਾ ਲਿਆ, ਤੇ ਪਰ ਗੱਲ ਫੇਰ ਨਹੀਂ ਬਣੀ ਤੇ ਆ ਸਾਡਾ ਮੁੰਡਾ ਘਰੇ ਬੈਠਾ।
ਜੀ।
ਇੱਥੇ ਹੁਣ ਜਿਹੜਾ ਨਵਾਂ ਹੈ ਕਿ ਜਿਹੜੇ ਹੁਣ ਫੜੇ ਗਏ, ਉੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਨੂੰ ਤੁਰਤ ਜਿਹੜੀ ਨਵੀਂ ਨੀਤੀ ਲਾਗੂ ਕੀਤੀ ਗਈ ਹੈ ਕਿ ਪਨਾਹ ਨਹੀਂ ਦਿੱਤੀ ਜਾਊਗੀ, ਉਸ ਤਹਿਤ ਡਿਪੋਰਟ ਕੀਤਾ ਜਾ ਸਕਦਾ ਅਮਰੀਕਾ ਦੇ ਵਿੱਚ।
ਜੀ। ਓਕੇ ਜੀ।
ਜੋ ਬਾਈਡਨ ਸਾਹਿਬ ਨੇ ਇਲੈਕਸ਼ਨ ਦੇ ਮੱਦੇਨਜ਼ਰ ਐਲਾਨ ਕੀਤਾ ਸੀ ਪਿਛਲੇ ਦਿਨੀ ਨਵੀਂ ਨੀਤੀ ਦਾ ਕਿ ਹੁਣ ਛੇਤੀ ਕੀਤਿਆਂ ਕਹਿ ਸਕਦੇ ਹਾਂ ਕਿ ਪਨਾਹ ਦਾ ਦਾਅਵਾ ਜਿਹੜਾ ਪ੍ਰਵਾਨ ਨਹੀਂ ਕੀਤਾ ਜਾਊਗਾ ਤੇ ਜਿਹੜੇ ਅਫੀਸ਼ੀਅਲਸ ਨੇ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਦੇ, ਉਹੀ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਉਹਨੂੰ ਵਾਪਸ ਭੇਜ ਦੇਣਗੇ ਜਾਂ ਡਿਪੋਰਟ ਕਰ ਸਕਣਗੇ, ਇਮੀਗ੍ਰੇਸ਼ਨ ਅਦਾਲਤ ਦੇ ਵਿੱਚ ਜਾਣ ਦਾ ਮੌਕਾ ਨਹੀਂ ਮਿਲੂਗਾ। ਪਰ ਇੱਥੇ ਹੁਣ ਜਿਹੜਾ ਦੱਸਿਆ ਜਾ ਰਿਹਾ ਕਿ ਪੱਛਮੀ ਅਫਰੀਕਾ ਦੇ ਮੁਲਕਾਂ ਤੋਂ ਜਿਹੜੇ ਜਹਾਜ਼ ਚੜ੍ਹਨ ਲੱਗੇ ਨੇ ਤੇ ਉਹ ਫਿਰ ਉਤਰਦੇ ਕਿੱਥੇ ਜਾ ਕੇ ਨੇ?
ਜੀ। ਜੀ। ਹਾਂਜੀ।
ਹੁਣ ਜੇ ਦੇਖਿਆ ਜਾਵੇ ਅਫਰੀਕਾ ਚਲੋ ਕਾਫੀ ਪੈਂਡਾ ਤਾਂ ਤੈਅ ਹੋ ਜਾਂਦਾ ਹੈ। ਜਿਹੜੇ ਆਪਣੇ ਜਹਾਜ਼ ਨੇ ਕਈ ਜਿਹੜੇ ਨੇ ਲੰਡਨ ਦੇ ਹੀਥਰੋ ਜਾਂ ਯੂਰਪ ਦੇ ਕਿਸੇ ਹੋਰ ਮੁਲਕ ਦੇ ਥਰੂ ਹੋ ਕੇ ਕੈਨੇਡਾ ਪੁੱਜਦੇ ਨੇ, ਤੇ ਚਲੋ ਅਮਰੀਕਾ ਵੀ ਨਾਲ ਹੀ ਹੈ, ਥੋੜ੍ਹਾ ਬਹੁਤਾ ਫਰਕ ਹੈਗਾ, ਹਾਲਾਂਕਿ ਇੰਨਾ ਨੇੜੇ ਵੀ ਨਹੀਂ ਕਿਹਾ ਜਾ ਸਕਦਾ, ਭਾਵੇਂ ਬਾਰਡਰ ਲੱਗਦਾ ਪਰ ਫਾਸਲਾ ਹਜ਼ਾਰਾਂ ਕਿਲੋਮੀਟਰ ਦਾ ਹੈ। ਤੇ ਇੱਥੇ ਜਹਾਜ਼ ਨੇ ਜਿਹੜੇ ਫਿਰ ਇਹ ਮੈਕਸੀਕੋ ਦੇ ਵਿੱਚ ਕਿਹੜੀ ਜਗ੍ਹਾ ਤੇ ਉਤਾਰੇ ਜਾਂਦੇ ਨੇ ਤਾਂ ਕਿ ਉਹਨਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਾਇਆ ਜਾ ਸਕੇ, ਇਹ ਵੀ ਇਹ ਵੀ ਬੜਾ ਬੜਾ ਵੱਡਾ ਸਵਾਲ ਹੈ। ਤੇ ਇਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਜਿਹੜੇ ਆਪਣੇ ਵਾਲੇ ਜਾਂਦੇ ਨੇ ਕਿ ਤੁਹਾਨੂੰ ਕਿਹੜੇ ਮੁਲਕ ਤੋਂ ਚੜ੍ਹਾਉਣਾ ਹੈ ਤੇ ਕਿਹੜੇ ਮੁਲਕ ਦੇ ਵਿੱਚ ਉਤਾਰਨਾ ਹੈ।
ਉਤਾਰਨਾ ਜੀ।
ਹੁਣ ਇੱਥੋਂ ਮੰਨ ਲਿਆ ਜਾਵੇ ਇੱਕ ਇੱਥੋਂ ਤਾਂ ਇੱਕ ਪ੍ਰੋਪਰ ਫਲਾਈਟ ਜਾਂਦੀ ਹੈ, ਕਿਉਂਕਿ ਪਹਿਲਾਂ ਇੱਥੋਂ ਜਾਂਦੀਆਂ ਸੀ, ਇੱਥੋਂ ਹੀ ਚਾਰਟਰਡ ਪਲੇਨਸ ਲੈ ਜਾਂਦੇ ਸੀ ਕਿ ਹਾਂਜੀ ਰਾਹ ਦੇ ਵਿੱਚ ਰੀਫਿਊਲਿੰਗ ਕਰਾ ਕੇ ਉਹੀ ਚਾਰਟਰਡ ਪਲੇਨ ਕਿਸੇ ਅਮਰੀਕਾ ਦੇ ਨਾਲ ਦੇ ਮੁਲਕ ਦੇ ਵਿੱਚ ਲਾਹ ਕੇ ਤੇ ਇਹਨਾਂ ਨੂੰ ਬਾਰਡਰ ਦੇ ਨੇੜੇ ਪਹੁੰਚਾ ਦਿੱਤਾ ਜਾਊਗਾ। ਪਰ ਹੁਣ ਜਿਹੜਾ ਇੱਥੋਂ ਵੱਖਰਾ ਪਲੇਨ ਹੈ ਤੇ ਉੱਥੇ ਜਿਹੜਾ ਚਾਰਟਰਡ ਫਲਾਈਟ ਹੈ ਉਹ ਵੈਸਟ ਅਫਰੀਕਨ ਮੁਲਕਾਂ ਤੋਂ ਚੱਲੂਗੀ, ਉੱਥੇ ਕਿਸੇ ਵੀ ਮੁਲਕ ਤੋਂ ਜਿਹੜਾ ਕਹਿ ਸਕਦੇ ਹਾਂ ਜਹਾਜ਼ ਉੱਡੂਗਾ ਜਿਹੜਾ ਇਹਨਾਂ ਡੰਕੀ ਵਾਲਿਆਂ ਨੂੰ ਜਾਂ ਡੌਂਕੀ ਵਾਲਿਆਂ ਨੂੰ ਲੈ ਕੇ ਮੈਕਸੀਕੋ ਜਾਂ ਨਿਕਾਰਾਗੁਆ ਜਾਂ ਜਿਹੜੇ ਵੀ ਉੱਥੇ ਨੇੜੇ ਤੇੜੇ ਕਿਤੇ ਮੁਲਕ ਨੇ ਜਿੱਥੇ ਇਹਨਾਂ ਦੇ ਨਾਲ ਵਾਅਦਾ ਕੀਤਾ ਗਿਆ ਕਿ ਤੁਹਾਨੂੰ ਪਹੁੰਚਾਵਾਂਗੇ, ਉੱਥੇ ਉਤਾਰਿਆ ਜਾਊਗਾ। ਤੇ ਹੁਣ ਇਹ ਜਿਹੜੀ ਆਪਾਂ ਦੇਖਿਆ ਸੀ ਕਿ ਪਿਛਲੇ ਸਾਲ ਪੰਦਰਾਂ ਜੁਲਾਈ ਦੀ ਗੱਲ ਹੈ ਕਿ ਇਹ ਤਿੰਨ ਸੌ ਚਾਲੀ ਜਿਹੜੀ ਏਅਰ ਬੱਸ ਹੈ ਉਹ ਉਤਰੀ ਸੀ ਫਰਾਂਸ ਦੇ ਵਿੱਚ। ਤੇ ਉਸ ਤੋਂ ਬਾਅਦ ਇੱਕ ਹੋਰ ਮਾਮਲਾ ਸਾਹਮਣੇ ਆਇਆ ਸੀ ਅਲ ਸਲਵਾਡੋਰ ਦਾ। ਅਲ ਸਲਵਾਡੋਰ ਵੀ ਇੱਕ ਕਹਿ ਸਕਦੇ ਹਾਂ ਕਿ ਮੁਲਕ ਹੈਗਾ, ਲੈਟਿਨ ਅਮਰੀਕਨ ਕੰਟਰੀ ਕਹਿ ਸਕਦੇ ਆ, ਉੱਥੇ ਵੀ ਜਾ ਕੇ ਇੰਨੀ ਦੂਰ, ਤੁਸੀਂ ਅੰਦਾਜ਼ਾ ਲਾਓ ਵੀ ਫਿਰ ਮੈਕਸੀਕੋ ਪਰਤਣਾ ਤਾਂ ਫਿਰ ਉਹ ਇੰਨਾ ਪੈਂਡਾ ਕਿਉਂ?
ਜੀ।
ਜਦੋਂ ਤੁਸੀਂ ਬਹੱਤਰ ਹਜ਼ਾਰ ਡਾਲਰ ਤੋਂ ਛਿਆਨਵੇਂ ਹਜ਼ਾਰ ਡਾਲਰ ਪਰ ਪਰਸਨ ਚਾਰਜ ਕਰ ਰਹੇ ਹੋ, ਇੱਕ ਲੱਖ ਦਾ ਮਤਲਬ ਜੇ ਛਿਆਨਵੇਂ ਹਜ਼ਾਰ ਨਹੀਂ ਤਾਂ ਸਿੱਧੇ ਤੌਰ ਤੇ ਅੱਸੀ ਪਚਾਸੀ ਲੱਖ ਹੋ ਗਏ।
ਜੀ ਬਿਲਕੁਲ।
ਤੇ ਰੇਟ ਵੀ ਵੱਧ ਗਏ ਸਮਝੋ। ਪਹਿਲਾਂ ਤਾਂ ਆਪਾਂ ਕਹਿੰਦੇ ਹੁੰਦੇ ਸੀ ਕਿ ਪੰਜਾਹ ਲੱਖ, ਚਾਲੀ ਲੱਖ, ਪੰਤਾਲੀ ਲੱਖ, ਪਚਵੰਜਾ ਲੱਖ, ਤੇ ਹੁਣ ਤਾਂ ਰੇਟ ਵੀ ਫਿਰ ਅਮਰੀਕਾ ਪੁੱਜਣ ਦੇ ਹਾਈ ਹੋ ਚੁੱਕੇ ਨੇ। ਛਿਆਨਵੇਂ ਹਜ਼ਾਰ ਜਾਂ ਬਹੱਤਰ ਹਜ਼ਾਰ ਡਾਲਰ ਤੋਂ ਛਿਆਨਵੇਂ ਹਜ਼ਾਰ ਪਰ ਪਰਸਨ ਜਿਹੜਾ ਚਾਰਜ ਕੀਤਾ ਜਾ ਰਿਹਾ, ਤਾਂ ਫਿਰ ਉਸ ਨੂੰ ਮੈਕਸੀਕੋ ਦੇ ਵਿੱਚ ਕਿਉਂ ਨਹੀਂ ਉਤਾਰਿਆ ਜਾਂਦਾ?